ਗੱਲ ਕਰਾਂਗੇ ਪੰਜਾਬ ਦੀ ਇੱਕ ਅਹਿਮ ਖਬਰ ਦੇ ਬਾਰੇ ਮੇਂ। ਅਗਰ ਤੁਸੀਂ Online ਕਲਾਸਾਂ ਲਗਾਉਂਦੇ ਹੋ, ਤੁਹਾਨੂੰ ਕੋਈ WhatsApp ਕਾਲ ਆਉਂਦੀ ਹੈ ਕਿ ਜਾਂ ਟੈਲੀਗ੍ਰਾਮ ਉੱਤੇ ਕੋਈ WhatsApp ਵਿੱਚ ਗਰੁੱਪ ਵਿੱਚ ਸ਼ਾਮਲ ਹੋਣ ਲਈ ਆਖਿਆ ਜਾਂਦਾ ਹੈ, ਤਾਂ ਤੁਹਾਨੂੰ ਵੀਡਿਓ ਦੇਖਣੀ ਬਹੁਤ ਜ਼ਿਆਦਾ ਜ਼ਰੂਰੀ ਹੈਗੀ ਆ। ਇੱਕ ਬਜ਼ੁਰਗ ਦੇ ਨਾਲ ਮੋਟਾ ਫਰੋਡ ਹੋ ਚੁੱਕਾ ਹੈਗਾ, ਲੱਖਾਂ ਦਾ ਫਰੋਡ ਉਹਦੇ ਨਾਲ ਹੋ ਚੁੱਕਾ ਹੈਗਾ ਆ। ਪੈਸੇ ਡਬਲ ਕਰਨ ਦੇ ਲਾਲਚ ਦੇ ਵਿੱਚ ਜਾਂ ਫਿਰ ਸਟਾਕ ਮਾਰਕੀਟ ਦੇ ਵਿੱਚ ਪੈਸਾ ਲਗਾਉਣ ਦੇ ਲਾਲਚ ਦੇ ਵਿੱਚ ਮੋਟੀ ਜਿਹੜੀ ਆਪਣੀ ਕਮਾਈ ਜਿਹੜੀ ਹੈਗੀ ਆ, ਉਹ ਬਰਬਾਦ ਕਰਕੇ ਬੈਠ ਚੁੱਕਾ ਹੈਗਾ ਆ। ਤਸਵੀਰਾਂ ਤੁਹਾਨੂੰ ਦਿਖਾਉਣੇ ਪਏ ਆ ਸਟਾਕ ਮਾਰਕੀਟ ਦੀਆਂ। ਇੱਕ ਕਾਲ ਆਈ WhatsApp ਕਿਸੇ ਨੂੰ, ਟੈਲੀਗ੍ਰਾਮ ਵਿੱਚ ਗਰੁੱਪ ਵਿੱਚ ਵੀ ਸ਼ਾਮਿਲ ਹੋਣ ਲਈ ਆਖਿਆ ਗਿਆ, Online ਕਲਾਸਾਂ ਲਗਾਉਣੀਆਂ ਸ਼ੁਰੂ ਕਰ ਦਿੱਤੀਆਂ। ਉਸ ਤੋਂ ਬਾਅਦ 2-4 ਦਿਨ ਦੇ ਵਿੱਚ ਉਹਨਾਂ ਲੁਟੇਰਿਆਂ ਵੱਲੋਂ, ਸਾਈਬਰ ਸੈੱਲ ਜਿਹੜੇ ਹੈਗੇ ਆ, ਉਹਨਾਂ ਵੱਲੋਂ ਫਰੋਡ ਕਰਦੇ ਜਿਹੜੇ, ਉਹਨਾਂ ਵੱਲੋਂ ਇੱਕ ਵੱਡਾ ਜਾਲ ਵਿਛਾਇਆ ਗਿਆ। ਸਟਾਕ ਮਾਰਕੀਟ ਦੇ ਵਿੱਚ ਕਿਹੜੇ-ਕਿਹੜੇ ਸ਼ੇਅਰ ਜਿਹੜੇ ਵਧਦੇ ਆ, ਉਹਦੇ ਬਾਰੇ ਜਾਣਕਾਰੀ ਦੱਸੀ ਗਈ ਤੇ ਇਸ ਤਰ੍ਹਾਂ ਉਹਨਾਂ ਨੂੰ ਫੋਰਸ ਕੀਤਾ ਗਿਆ ਤੇ ਉਹ ਬਜ਼ੁਰਗ ਜੋੜੇ ਵੱਲੋਂ, ਬਜ਼ੁਰਗ ਵੱਲੋਂ ਲੱਖਾਂ ਰੁਪਏ ਸਟਾਕ ਮਾਰਕੀਟ ਦੇ ਵਿੱਚ ਲਗਾ ਦਿੱਤੇ ਗਏ, ਜਿਹਦਾ ਨਤੀਜਾ ਇਹ ਮਿਲਿਆ ਕਿ ਪੈਸੇ ਫੁੱਡਰ ਫੁੱਡਰ ਤੇ ਫੁੱਡਰ, ਮਤਲਬ ਉਹ ਗਏ ਤੇ ਉਹ ਗਏ ਤੇ ਉਹ ਗਏ। ਉਸ ਤੋਂ ਬਾਅਦ ਮੱਥੇ ਨੂੰ ਮਾਰੇ ਹੱਥ ਤੇ ਫਿਰ ਰੋ ਰਿਹਾ ਕਿ ਹੁਣ ਪਛਤਾਉਣ ਦਾ ਕੀ ਫਾਇਦਾ, ਪੈਸੇ ਤਾਂ ਸਟਾਕ ਮਾਰਕੀਟ ਦੇ ਵਿੱਚ ਬਰਬਾਦ ਹੋ ਚੁੱਕੇ ਹੈਗੇ ਨੇ। ਤੁਹਾਨੂੰ ਵੀ ਜੇ ਕੋਈ ਇਸ ਤਰ੍ਹਾਂ ਦੀ ਮੈਸੇਜ ਆਉਂਦਾ ਹੈ, ਕੋਈ ਟੈਲੀਗ੍ਰਾਮ ਉੱਤੇ ਕਾਲ ਆਉਂਦੀ ਹੈ ਕਿ ਜਾਂ ਤੁਹਾਨੂੰ ਕੋਈ ਕਹਿੰਦਾ ਹੈ ਕਿ ਸਾਡੇ ਨਾਲ Online ਕਲਾਸਾਂ ਲਗਾਓ, ਤੁਹਾਨੂੰ ਹੀ ਸਟਾਕ ਮਾਰਕੀਟ ਬਾਰੇ ਜਾਣਕਾਰੀ ਦੇਵਾਂਗੇ, ਤਾਂ ਸਤਰਕ ਹੋ ਜਿਓ। ਵਿਸ਼ਵਾਸ ਕਰਨਾ ਤੇ ਦੂਰ, ਸਭ ਤੋਂ ਪਹਿਲਾਂ ਵੀਡਿਓ ਦੇਖ ਕੇ ਆਪਣੇ ਦਿਮਾਗ ਦੇ ਵਿੱਚ ਇਹ ਗੱਲ ਸੋਚ ਲਿਓ, ਕਿਤੇ ਸਾਡੇ ਨਾਲ ਫਰੋਡ ਤਾਂ ਨਹੀਂ ਹੋ ਜਾਂਦਾ। ਸਭ ਕੁਝ ਦੇਖ ਕੇ, ਸਰਚ ਕਰਕੇ, ਜਾਣ ਪਛਾਣ ਕਰਕੇ ਜਾਂ ਫਿਰ ਲਾਗੇ ਬੰਨੇ ਦੇ ਪੂਰੀ ਤਰ੍ਹਾਂ ਜਾਂਚ ਕਰਕੇ ਫਿਰ ਹੀ ਕਿਸੇ ਦਾ ਵਿਸ਼ਵਾਸ ਕਰਿਆ ਕਰੋ।